ਸਾਡੇ ਪਿੰਡ ਵਿੱਚ ਆਣ ਕੇ ਸਾਡੇ ਇਲਾਕਾ ਨਿਵਾਸੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਕਾਂਗਰਸ ਪਾਰਟੀ।
ਆਪਣੇ ਹਰਮਨ ਪਿਆਰੇ ਨੇਤਾ ਦਾ ਜੀ ਆਇਆਂ ਕਰੀਏ। ਇੱਕ ਵਾਰੀ ਜ਼ੋਰਦਾਰ ਮੇਰੇ ਨਾਲ, Indian National Congress, Indian National Congress, Sardar Sukhjinder Singh Randhawa. ਜੈ ਹਿੰਦ।
ਸਰਦਾਰ ਸੁਖਜਿੰਦਰ ਸਿੰਘ ਦੇ, ਜੋਗਿੰਦਰਪਾਲ ਜੀ ਦੇ, ਗੌਰਵ ਜੀ, ਉਹ ਵੀ ਪੰਡਾਲ ਵੱਲ ਨੂੰ ਵਧ ਰਹੇ ਨੇ। ਪਾਰਟੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ। ਨਾਲ ਰਾਜਕੁਮਾਰ ਚੇਅਰਮੈਨ ਜੀ, ਪ੍ਰੇਮ ਕੁਮਾਰ ਜੀ ਸੰਮਤੀ ਮੈਂਬਰ, ਹੈਪੀ ਜੀ, ਅੰਕੂ ਜੀ, ਲਾਡੀ ਯੂਥ ਦਾ ਅੱਜ ਪਹੁੰਚਿਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਰਿਆਂ ਨੂੰ, ਜੀ ਆਇਆਂ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜ੍ਹੇ ਹਾਂ ਪਠਾਨਕੋਟ ਦਾ ਜਿਹੜਾ ਪਿੰਡ ਭੋਆ ਹੈਗਾ, ਉੱਥੇ ਪਹੁੰਚੇ ਹਾਂ। ਦੱਸ ਦਈਏ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਜਿਹੜਾ ਲੋਕ ਸਭਾ ਇਲੈਕਸ਼ਨ ਹੈਗੇ। ਅੱਜ ਸੁਖਜਿੰਦਰ ਰੰਧਾਵਾ ਜੀ ਜਿਹੜੇ ਹੈਗੇ ਨੇ ਕਾਂਗਰਸ ਦੇ ਉਮੀਦਵਾਰ ਲੋਕ ਸਭਾ ਗੁਰਦਾਸਪੁਰ ਤੋਂ, ਉਹਨਾਂ ਵੱਲੋਂ ਭੋਏ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲੇ, ਭੋਏ ਤੋਂ ਪਹਿਲੇ ਉਹਨਾਂ ਵੱਲੋਂ ਇੱਕ ਮਾੜੀ ਪਿੰਡ ਹੈਗਾ, ਖੰਨੀ ਖੂਹੀ ਹੈਗਾ, ਗਰੋਟਾ ਹੈਗਾ, ਉੱਥੇ ਦਾ ਦੌਰਾ ਕੀਤਾ ਗਿਆ ਤਾਂ ਹੁਣ ਉਹ ਭੋਏ ਪਹੁੰਚੇ ਨੇ। ਤਸਵੀਰਾਂ ਤੁਸੀਂ ਜਿਹੜੀਆਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉੱਥੇ ਦੇਖ ਸਕਦੇ ਹੋ ਕਿ ਸੁਖਜਿੰਦਰ ਰੰਧਾਵਾ ਜੀ ਇਸ ਵੇਲੇ ਸਟੇਜ ਤੇ ਬਿਰਾਜਮਾਨ ਨੇ। ਉਹਨਾਂ ਨਾਲ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ, ਉਹਨਾਂ ਦੇ ਬੇਟੇ ਵੀ ਮੌਜੂਦ ਨੇ। ਇੱਥੇ ਪੱਪੂ ਸੈਣੀ ਜੀ ਹੈਗੇ ਕਾਂਗਰਸੀ ਲੀਡਰ, ਚਾਹੇ ਪ੍ਰੇਮ ਜੀ ਹੈਗੇ ਨੇ ਇੱਕ ਕਾਂਗਰਸੀ ਨੇਤਾ, ਉਹ ਵੀ ਮੌਜੂਦ ਨੇ। ਰਾਜਕੁਮਾਰੀ ਜੀ ਹੈਗੇ ਜਿਹੜੀ ਸਾਬਕਾ ਸਰਪੰਚ ਹੈਗੀ ਭੋਏ ਤੋਂ, ਉਹ ਵੱਡੇ ਹਜੂਮ ਦੇ ਨਾਲ ਇੱਥੇ ਮੌਜੂਦ ਨੇ ਤੇ ਉਹਨਾਂ ਵੱਲੋਂ ਜਿਹੜਾ ਸੰਬੋਧਨ ਵੀ ਕੀਤਾ ਜਾ ਰਿਹਾ। ਦੱਸ ਦਈਏ ਕਿ ਇੱਥੇ ਦੇਖ ਕੇ, ਇਕੱਠ ਦੇਖ ਕੇ ਸਾਫ਼ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਲੋਕ ਆ ਕਾਂਗਰਸ ਨਾਲ ਕਾਫੀ ਪਿਆਰ ਕਰ ਰਹੇ ਨੇ ਤੇ ਸੁਖਜਿੰਦਰ ਰੰਧਾਵਾ ਜੀ ਹੈਗੇ, ਉਹਨਾਂ ਨੂੰ ਆਪਣਾ ਪੂਰਾ ਪਿਆਰ ਦੇ ਰਹੇ ਨੇ। ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜੇ ਸੁਖਜਿੰਦਰ ਰੰਧਾਵਾ ਜੀ ਹੈਗੇ ਆ, ਸਰਨਾ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕਰਨਗੇ। ਦੇਖਣਾ ਕਿ ਹੋਏਗਾ ਕਿ ਹੁਣ ਜਿਹੜੇ ਲੋਕ ਸਭਾ ਚੁਣਾਵ ਹੋਣ ਜਾ ਰਹੇ ਆ 1 ਜੂਨ ਨੂੰ, ਕੀ ਲੋਕ ਉਸ ਵਕਤ ਵੀ ਜਿਹੜਾ ਇਹਨਾਂ ਨੂੰ ਪੂਰਾ ਪਿਆਰ ਦਿੰਦੇ ਨੇ ਤੇ ਇਹਨਾਂ ਨੂੰ ਜਿੱਤ ਜਿਹੜੇ ਹਾਸਲ ਕਰਵਾਉਂਦੇ ਨੇ। ਤੇ ਦੋਸਤੋ, ਗੱਲਬਾਤ ਸੁਣਾਵਾਂਗੇ ਇਹਨਾਂ ਨੇਤਾਵਾਂ ਨਾਲ ਕੀਤੀ ਹੋਈ ਵੀ ਕੀ ਇਹਨਾਂ ਦੇ ਹੈਗੇ ਨੇ ਜਿਹੜੇ ਅੱਗੇ ਫੰਡੇ ਹੈਗੇ ਨੇ ਜਾਂ ਕੀ ਇਹਨਾਂ ਦਾ ਪਲਾਨ ਹੈਗਾ, ਕਿਸ ਤਰ੍ਹਾਂ ਇਹ ਪਾਰਟੀ ਨੂੰ ਜਿੱਤ ਤੱਕ ਪਹੁੰਚਾਉਣਗੇ, ਜਿੱਤਣਗੇ ਪਾਰਟੀ ਆਪਣੀ ਸੀਟ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਡਿਪਟੀ ਸੀਐਮ, ਲੋਕਾਂ ਦੇ ਦਿਲਾਂ ਦੀ ਧੜਕਣ, ਜਿਨ੍ਹਾਂ ਨੂੰ ਪੂਰਾ ਪੰਜਾਬ ਕੀ, ਉਹ ਸ਼ੇਰ ਹੈ, ਇੱਕ ਹੋਰ ਸ਼ੇਰ ਦਾ ਤੁਹਾਡਾ ਕੰਮ ਕਰਾਂਗਾ। ਰੰਧਾਵਾ ਸਾਹਿਬ, ਮੈਂ ਤੁਹਾਨੂੰ ਰਿਓ, ਇੱਕ ਸਾਡੇ ਪਾਣੀ ਦੀ ਟੈਂਕੀ ਬਣੀ ਹੋਈ ਹੈ, ਬੋਰ ਨਹੀਂ ਕਰਨ ਦੇ ਰਹੇ, ਜੋ ਵੀ ਸਾਰਾ ਉਹਨਾਂ ਨੇ ਵਾਪਸ ਲੈ ਲਿਆ ਸੀਵਰੇਜ ਬੋਰਡ ਵਾਲਿਆਂ ਦਾ। ਹੁਣ ਬੋਰ ਸੈਂਕਸ਼ਨ ਹੋ ਗਿਆ, ਬੋਰ ਟੈਂਡਰ ਹੋ ਗਿਆ, 4 ਤਰੀਕ ਤੋਂ ਬਾਅਦ ਉਹ ਪਾਣੀ ਦਾ ਬੋਰ ਦੇ ਕੇ ਜਾਓਗੇ। ਜੋ ਮਹਾਰਾਜ ਨੇ ਤੁਹਾਨੂੰ ਜਿੱਤ ਦੇ ਦੇਣੀ ਹੈ, ਇਹ ਮੈਂ ਤੁਹਾਨੂੰ ਯਕੀਨੀ ਕਹਿੰਦਾ, ਮਹਾਰਾਜ ਨੇ ਤੁਹਾਨੂੰ ਜਿੱਤ।
ਰੰਧਾਵਾ ਸਾਹਿਬ ਦਾ, ਦਿਲ ਦੀਆਂ ਬੀਬੀਆਂ ਦਾ, ਜਿਹੜੀਆਂ ਰੋਟੀ ਟੁੱਕ ਦੇ ਵੇਲੇ ਆਪਣਾ ਕੰਮ ਛੱਡ ਕੇ ਇਸ ਵੇਲੇ ਮੇਰੇ ਨਾਲ।
ਲੋੜ ਆ, ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਆ, ਅੱਜ ਦੇਸ਼ ਦੀਆਂ ਸਰਹੱਦਾਂ ਨੂੰ ਬਚਾਉਣ ਦੀ ਲੋੜ ਆ, ਅੱਜ ਦੇਸ਼ ਨੂੰ ਚੀਨ ਤੋਂ ਬਚਾਉਣ ਦੀ ਲੋੜ ਆ। ਜਿਹੜਾ ਮੈਂਬਰ ਪਾਰਲੀਮੈਂਟ ਜਾਂਦਾ, ਉਹਦਾ ਕੰਮ ਆ ਆਪਣੇ ਪੰਜਾਬ ਦੀ ਗੱਲ ਕਰੇ, ਆਪਣੇ ਦੇਸ਼ ਦੀ ਗੱਲ ਕਰੇ, ਤੇ ਸਭ ਤੋਂ ਪਹਿਲਾਂ ਜਿੱਥੋਂ ਐਮਪੀ ਬਣ ਕੇ ਗਿਆ, ਆਪਣੇ ਹਲਕੇ ਦੀ ਗੱਲ ਕਰੇ ਕਿ ਮੇਰੇ ਹਲਕੇ 'ਚ ਆਹ ਆਹ ਸਹੂਲਤਾਂ ਚਾਹੀਦੀਆਂ, ਆਹ ਕਮੀਆਂ ਨੇ। ਉੱਥੇ ਜਾ ਕੇ ਇਹ ਨਹੀਂ ਹੋਣਾ ਚਾਹੀਦਾ ਕਿ ਆਪਣੇ ਜ਼ਿਲ੍ਹੇ ਦੀ, ਆਪਣੀ ਕੰਸਟੀਟੂਐਂਸੀ ਦੀ ਗੱਲ ਨਾ ਕਰੇ। ਉਹ ਐਮਪੀ ਨੂੰ ਵੋਟ ਦਾ ਕੋਈ ਹੱਕਦਾਰ ਨਹੀਂ ਉਹ ਐਮਪੀ। ਮੈਂ ਕਿਸੇ ਦੇ ਅਗੇਂਸਟ ਨਹੀਂ ਬੋਲਦਾ, ਮੈਂ ਆਪਣੇ ਮੁੱਦੇ ਦੀ ਗੱਲ ਤੇ ਖੜਾ। ਅੱਜ ਪੰਜਾਬ ਨੂੰ ਇੱਕ ਮਜ਼ਬੂਤ ਮੁੱਖ ਮੰਤਰੀ, ਇੱਕ ਮਜ਼ਬੂਤ ਹਿੰਦੁਸਤਾਨ ਨੂੰ ਪ੍ਰਧਾਨ ਮੰਤਰੀ ਚਾਹੀਦਾ। ਤੇ ਜੋ ਰਾਹੁਲ ਗਾਂਧੀ ਨੇ ਕਿਹਾ ਕਿ ਡਰੋ ਮਤ, ਮੋਦੀ ਸਾਹਿਬ, ਤੁਹਾਡੇ ਕੋਲੋਂ ਅਸੀਂ ਬਿਲਕੁਲ ਨਹੀਂ ਡਰਾਂਗੇ, ਇਸ ਦੇਸ਼ ਦੀ ਰੱਖਿਆ ਜਿਹੜੀ ਆ, ਉਹਦੇ ਲਈ ਖੜੇ ਆ। ਪ੍ਰਧਾਨ ਮੰਤਰੀ ਕਹਿ ਰਿਹਾ ਅੱਜ ਤੁਸੀਂ, ਮੈਂ ਤੇ ਅੱਜ ਸੁਣ ਕੇ ਪ੍ਰਧਾਨ ਮੰਤਰੀ ਦਾ ਬਿਆਨ ਹੈਰਾਨ ਰਹਿ ਗਿਆ। ਕਹਿੰਦਾ, "मैंने तो कभी कहा ही नहीं जी कि मुसलमानों के बारे में", यही बोलते हैं। ਔਰ ਤੂੰ 16 ਪਿਛਲੇ ਮਹੀਨੇ ਦੀ ਅਪ੍ਰੈਲ ਨੂੰ ਜਾਂ 19 ਅਪ੍ਰੈਲ ਦੀ ਬਾੜਮੇਰ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਨੂੰ मुसलमानों की वोटों की जरूरत नहीं। ਨਹੀਂ, ਜੇ राहुल गांधी ने कहा है कि बच्चे पैदा करो तो आपकी प्रॉपर्टी उन आपसे लेकर जो बच्चे ज्यादा पैदा करेंगे उनको बांट देंगे, वो सबसे ज्यादा मुस्लिम है जो बच्चे पैदा। ਤੇ ਮੁਸਲਮਾਨ ਸਾਡੇ ਦੇਸ਼ ਦੇ ਵਾਸੀ ਨੇ ਕਿ ਨਹੀਂ ਵਾਸੀ? ਯਾਰ, ਪ੍ਰਧਾਨ ਮੰਤਰੀ ਕਿਉਂ ਜੇ ਕੱਲ੍ਹ ਮੁੱਕਰ ਗਿਆ? ਫੇਰ ਕਹਿੰਦਾ, ਅਸੀਂ ਅੱਜ ਤੱਕ ਰੌਲੀ ਪਾਈ ਜਾਂਦੇ ਹਾਂ ਕਿ ਦੇਸ਼ ਨੂੰ ਬਰਬਾਦ ਜੇ ਕਰ ਰਿਹਾ ਤੇ ਅਡਾਨੀ ਅੰਬਾਨੀ ਲੁੱਟ ਕੇ ਲੈ ਗਏ ਨੇ। ਤੇ ਪਰਸੋਂ ਪ੍ਰਧਾਨ ਮੰਤਰੀ ਕਹਿ ਰਿਹਾ, अडानी अंबानी का लूट का पैसा, चोरी का पैसा किसमें, टैंकों में, किसमें, टेम्पू में, टेम्पू क्या ਸੀ, टेम्पू भर भर कर जा रहे हैं। ਔਰ ਤੂੰ ਤੇ ਟ੍ਰੇਨ ਭਰ ਕੇ ਉਹਨਾਂ ਦੇ ਪਹਿਲਾਂ ਹੀ ਖੋਹ ਕੇ ਲੈ ਗਿਆ।
ਜੇ ਟੈਂਪੂ ਗਿਆ, ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਈਡੀ ਦੇ ਨਾਲ ਬੰਦੇ ਫੜੇ ਨੇ, ਤੁਸੀਂ ਈਡੀ ਦੇ ਡਰ ਦੇ ਨਾਲ ਮਹਾਰਾਸ਼ਟਰ ਦੀ ਸਰਕਾਰ ਤੋੜੀ, ਤੁਸੀਂ ਮੱਧ ਪ੍ਰਦੇਸ਼ ਦੀ ਤੋੜੀ ਤੇ ਤੁਸੀਂ ਰਾਜਸਥਾਨ ਦੀ ਤੋੜਨ ਆਏ ਸੀ ਤੇ ਅਸੀਂ ਬੈਠੇ ਟੁੱਟਣ ਨਹੀਂ ਦਿੱਤੀ। ਤੇ ਉਸੇ ਈਡੀ ਨੇ ਜਿਹੜੀ ਪੈਸਿਆਂ ਲਈ ਫੜਦੀ ਆ ਕਿ ਝੂਠਿਆਂ ਲਈ ਕੇਸ ਬਣਾਉਂਦੀ ਆ, ਤੇ ਜਦੋਂ ਟੈਂਪੂ ਗਿਆ ਸੀ ਫੜ ਕੇ ਦਿੰਦਾ ਅੰਦਰ, ਤੇ ਜਿੱਥੇ ਜਾ ਰਹੇ ਨੇ ਉਹਨੂੰ ਵੀ ਨਾਲ ਹੀ ਫੜਦਾ।
ਹਾਂਜੀ, ਐਮਸੀ ਸਾਹਿਬ, ਤੁਸੀਂ ਪ੍ਰੋਗਰਾਮ ਕਰਾਇਆ ਜਿਹੜਾ ਆਪਣੇ ਵਾਰਡ ਦੇ ਵਿੱਚ ਸੁਖਜਿੰਦਰ ਰੰਧਾਵਾ ਜੀ ਦਾ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਤੇ ਕੀ ਲੱਗਦਾ ਪ੍ਰੋਗਰਾਮ ਦੇਖ ਕੇ?
ਪ੍ਰੋਗਰਾਮ ਤੁਸੀਂ ਦੇਖਿਆ ਹੀ ਹੈ, ਬਹੁਤ ਵਧੀਆ ਪ੍ਰੋਗਰਾਮ ਗਿਆ। ਇਕੱਠ ਜਿਹੜਾ ਉਹ ਰੰਧਾਵਾ ਜੀ ਦੀ ਜਿੱਤ ਨੂੰ ਪੱਕੀ ਦੱਸ ਰਿਹਾ।
ਕਿੰਨੀ ਕੁ ਦੁਨੀਆ ਸੀਗੀ ਸੁਣਨ ਆਈ ਸੀ ਜਿਹੜੀ?
ਦੁਨੀਆ 1000 ਦੇ ਲਾਗੇ ਸਾਗੇ ਸੀ।
ਕੀ ਲੱਗਦਾ, ਬੀਜੇਪੀ ਤੋਂ ਲੋਕੀ ਰਾਹਤ ਚਾਹੁੰਦੇ ਨੇ?
ਹਾਂਜੀ।
ਬੀਜੇਪੀ ਤੋਂ ਰਾਹਤ ਚਾਹੁੰਦੇ ਨੇ ਲੋਕੀ?
ਹਾਂਜੀ, ਚਾਹੁੰਦੇ ਆ। ਤਾਂ ਇਕੱਠ ਜਿਹੜਾ ਲੋਕਾਂ ਦਾ ਇਹੀ ਦੱਸ ਰਿਹਾ ਕਿ ਲੋਕੀ ਬੀਜੇਪੀ ਸਰਕਾਰ ਤੋਂ ਤੰਗ ਆ ਚੁੱਕੇ ਦੇ।
ਤੁਹਾਡੇ ਵਾਰਡ 'ਚ ਵੀ ਕਈ ਸਮੱਸਿਆਵਾਂ ਸੀਗੀਆਂ ਜਿਹੜੀਆਂ ਤੁਸੀਂ ਰੰਧਾਵਾ ਸਾਹਿਬ ਦੇ ਸਾਹਮਣੇ ਰੱਖੀਆਂ।
ਹਾਂਜੀ।
ਕੀ ਆਸ਼ਵਾਸਨ ਦੇ ਕੇ ਗਏ ਨੇ?
ਉਹ ਕਹਿ ਕੇ ਗਿਆ ਕਿ ਜੇ ਮੈਂ ਬਣਿਆ ਤਾਂ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਵਾਰਡ ਦੀਆਂ ਸਮੱਸਿਆਵਾਂ, ਪਾਣੀ ਤੇ ਇੱਕ ਸ਼ਮਸ਼ਾਨ ਘਾਟ ਨੂੰ ਠੀਕ ਕੀਤਾ ਜਾਏਗਾ।